ਵੈਟਰ ਸਰ ਅੱਜ ਦਾ ਵੈਟਰ ਇਹ ਆ ਜੀ ਮੇਰੇ ਨਾਲ ਕਿਸਾਨ ਬੈਠੇ ਨੇ ਲਖਵੀਰ ਸਿੰਘ ਲੱਖਾ ਜਿਹੜਾ ਬਰਜਿੰਦਰ ਪਾਸਟਰ ਹੈਗਾ ਬਲਾਦਕਾਰੀ ਬਰਜਿੰਦਰ ਪਾਸਟਰ ਉਸ ਨੇ ਇਹਨਾਂ ਤੋਂ ਜ਼ਮੀਨ ਲਈ ਆਪਣਾ ਪੱਟੇ ਤੇ ਲਈ ਠੀਕ ਆ ਜੀ ਪੱਟੇ ਤੇ ਲੈ ਕੇ ਉਹਨੇ ਇਹਨਾਂ ਦੀ ਜ਼ਮੀਨ ਦੇ ਉੱਤੇ ਚਰਚ ਬਣਾਈ ਆਪਣੇ ਜਿਹੜੀ ਉਹਦੀ ਪੁਰਾਣੀ ਚਰਚ ਹੈਗੀ ਆ ਬੂਤਕੜ ਦੇ ਵਿੱਚ ਉਹ ਪਹਿਲਾਂ ਤਾਂ ਇਹਨਾਂ ਨੂੰ ਜਿਹੜੀ ਹੈਗੀ ਆ ਜ਼ਮੀਨ ਦਾ ਜਿਹੜਾ ਕਿਰਾਇਆ ਹੈਗਾ ਤਾਰਦਾਰਿਆ ਫਿਰ ਉਹਨੇ ਕਿਰਾਇਆ ਦੇਣਾ ਬੰਦ ਕਰਤਾ ਤੇ ਕਬਜ਼ਾ ਕਰਕੇ ਬਹਿ ਗਿਆ ਉਸ ਤੋਂ ਬਾਅਦ ਲਗਾਤਾਰ ਮੇਰੇ ਖਿਆਲ ਨਾਲ 4-5 ਸਾਲ ਤੋਂ ਹਾਂਜੀ 5 ਸਾਲ ਤੋਂ ਕਬਜ਼ਾ ਹੈਗਾ ਉਹ ਜ਼ਮੀਨ ਦੇ ਉੱਤੇ ਇਹਨਾਂ ਨੇ ਸਾਡੇ ਤੱਕ ਬਹੂਚ ਕੀਤੀ ਅ ਫਿਰ ਵਿੱਚ ਦੇ ਇਹ ਆਪ ਕਬਜ਼ਾ ਛਡਾਉਣ ਪਹੁੰਚੇ ਤੁਸੀਂ ਇੱਕ ਵੀਡੀਓ ਦੇਖੀ ਹੋਣੀ ਆ ਬਰਜਿੰਦਰ ਜਿਹੜਾ ਹੈਗਾ ਇੱਕ ਕਿਸਾਨ ਦੇ ਨਾਲ ਮਾਰਕੁੱਟ ਕਰ ਰਿਹਾ ਹੈ ਇਹ ਕਾਫੀ ਪੁਰਾਣਾ ਮਾਮਲਾ ਹੈ ਇਹ ਜਦੋਂ ਆਪਣਾ ਕਬਜ਼ਾ ਛਡਾਉਣ ਪਹੁੰਚਦੇ ਨੇ ਆਪਣੀ ਜ਼ਮੀਨ ਤੇ ਇਹਨਾਂ ਨਾਲ ਮਾਰਕੁੱਟ ਹੁੰਦੀ ਹੈ ਇਹਨਾਂ ਦੇ ਨਾਲ ਇੱਕ ਹੋਰ ਵਿਅਕਤੀ ਹੁੰਦਾ ਉਹਦੀ ਮਾਰਕੁੱਟ ਹੁੰਦੀ ਹੈ ਜਾਨੋਂ ਮਾਰਨ ਤੱਕ ਦੀ ਕੋਸ਼ਿਸ਼ ਕਰਦੇ ਨੇ ਬੈਨੀਪਾਲ ਨੂੰ ਮਾਰ ਦਿੱਤੀ ਮੈਂ ਤੁਹਾਨੂੰ ਤੁਹਾਨੂੰ ਵੀ ਇਹਨਾਂ ਅਡਰੈਸ ਕਰਾਵਾਂਗਾ ਉਹ ਜਦੋਂ ਸਾਰਾ ਇਹਨਾਂ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕਰਦੇ ਨੇ ਪੈਣੀਪਾਲ ਨੂੰ ਪੈਣੀਵਾਰ ਦਾ ਸਿਰ ਪਾੜਦੇ ਨੇ ਉਹਦੀਆਂ ਲੱਤਾਂ ਬਾਹਾਂ ਤੋੜਦੇ ਨੇ ਇਹਨਾਂ ਦਾ ਸਿਰ ਪਾੜਦੇ ਨੇ ਇਹ ਹੌਸਪਟਲਾਈਜ਼ ਹੁੰਦੇ ਨੇ ਉਸ ਤੋਂ ਬਾਅਦ ਉਹ ਮਾਮਲੇ ਨੂੰ ਰਫਾ-ਦਫਾ ਕਰਨ ਵਾਸਤੇ ਇਹਨਾਂ ਦੇ ਖਿਲਾਫ ਹੀ ਪਰਚੇ ਦਰਜ ਕਰਾ ਦਿੱਤੇ ਜਾਂਦੇ ਨੇ ਸੰਗੀਨਤਾ ਰਾਵਾਂ ਦੇ ਵਿੱਚ ਐਟ ਦਾ ਐਂਡ ਕਿਉਂਕਿ ਇਹ ਹੈਗੇ ਨੇ ਆਮ ਘਰਾਂ ਦੇ ਹੈਗੇ ਨੇ ਤੇ ਇਹਨਾਂ ਨੂੰ ਬੈਕ ਆਊਟ ਕਰਨਾ ਪੈਂਦਾ ਹਾਲਾਂਕਿ ਇਹਨਾਂ ਦੇ ਉੱਤੇ ਜਾਨੋਂ ਮਾਰਨ ਦੇ ਹਮਲੇ ਸਿਗੇ ਉਹ ਪਰਚੇ ਹੀ ਨਹੀਂ ਦਰਜ ਹੁੰਦੇ ਕਦੇ ਵੀ ਉਸ ਤੋਂ ਬਾਅਦ ਇਹ ਕੋਰਟ ਚ ਜਾ ਕੇ ਆਪਣੀ ਜ਼ਮੀਨ ਛੁੜਾਉਣ ਦੇ ਲਈ ਕੇਸ ਲੜਦੇ ਨੇ ਲੰਬਾ ਸਮਾਂ ਕੇਸ ਲੜਦੇ ਨੇ ਸਾਰੀਆਂ ਜੱਥੇਬੰਦੀਆਂ ਇਹਨਾਂ ਦੇ ਨਾਲ ਹੁੰਦੀਆਂ ਨੇ ਪਿਛਲੇ ਸਾਲ 24 2024 ਦੇ ਦਸੰਬਰ ਦੇ ਵਿੱਚ ਮਾਨਯੋਗ ਕੋਰਟ ਵੱਲੋਂ ਆਰਡਰ ਆ ਜਾਂਦਾ ਹੈ ਇਹਨਾਂ ਦੀ ਜ਼ਮੀਨ ਖਾਲੀ ਕਰਨਾ ਮਾਨਯੋਗ ਕੋਰਟ ਆਰਡਰ ਕਰਦਾ ਹੈਗਾ ਤਸਿਲਸਾਲ ਸਭ ਨੂੰ ਆਰਡਰ ਪਹੁੰਚਦੇ ਨੇ ਲਖਵੀਰ ਜੀ ਆਉਂਦੇ ਨੇ ਬਹੁਤ ਚੱਕਰ ਲਗਾਉਂਦੇ ਨੇ ਲਗਾਤਾਰ 6 ਮਹੀਨੇ ਤੋਂ ਇਹਨਾਂ ਨੂੰ ਜੜੀਆਂ ਹੈਗੀਆਂ ਪ੍ਰਸ਼ਾਸਨ ਵੱਲੋਂ ਗੋਲੀਆਂ ਦਿੱਤੀਆਂ ਜਾਂਦੀਆਂ ਅਸੀਂ 2 ਮਹੀਨੇ ਡੇਢ ਮਹੀਨੇ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਕਰਕੇ ਪ੍ਰਸ਼ਾਸਨ ਨੂੰ ਅਲਟੀਮੇਟਮ ਚੰਦਨ ਦਿੱਤਾ ਕਿ ਲਖਵੀਰ ਜੀ ਸਾਡੇ ਕੋਲ ਆਏ ਨੇ ਜਥੇਬੰਦੀਆਂ ਕੋਲ ਆਏ ਨੇ ਪ੍ਰਸ਼ਾਸਨ ਆਪਣੀ ਡਿਊਟੀ ਜਿਹੜੀ ਹੈਗੀ ਉਹ ਪੂਰੀ ਕਰੇ ਬਣਦੀ ਡਿਊਟੀ ਜੇ ਪ੍ਰਸ਼ਾਸਨ ਆਪਣੀ ਬਣਦੀ ਡਿਊਟੀ ਪੂਰੀ ਨਹੀਂ ਕਰਦਾ ਫਿਰ ਜਥੇਬੰਦੀਆਂ ਨੂੰ ਦੱਸ ਦਵੇ ਲਿਖਤੀ ਤੌਰ ਤੇ ਫਿਰ ਅਸੀਂ ਆਪ ਆਪਣੀਆਂ ਜਥੇਬੰਦੀਆਂ ਦੇ ਹਿਸਾਬ ਤੇ ਆਪਾਂ ਆਪਣਾ ਕਬਜ਼ਾ ਖਾਲੀ ਕਰਵਾ ਲੈਂਦੇ ਹਾਂ ਲਗਾਤਾਰ 6 ਮਹੀਨੇ ਤੋਂ ਪ੍ਰਸ਼ਾਸਨ ਆਪਣੀ ਡਿਊਟੀ ਜਿਹੜੀ ਹੈ ਉਹ ਪੂਰੀ ਨਹੀਂ ਕਰ ਰਿਹਾ ਹੁਣ ਉਸ ਜਿਹੜੀ ਜ਼ਮੀਨ ਆ ਜਿਹੜੀ ਇਹਨਾਂ ਦੀ ਜ਼ਮੀਨ ਉਹਦੇ ਵਿੱਚ 18 ਮਰਲੇ ਉਸ ਚਰਚ ਦੇ ਵਿੱਚ ਆਉਂਦੀ ਆ ਉਹਦੇ ਇੱਚੇ ਜਿਹੜਾ ਢਾਂਚਾ ਬਣਿਆ ਹੋਇਆ ਚਰਚ ਆ ਹੁਣ ਲਫ਼ਜ਼ੀ ਤੌਰ ਤੇ ਅਸੀਂ ਉਹਨੂੰ ਕੀ ਕਹੀਏ ਉਹ ਚਰਚ ਉਹਦੇ ਉੱਤੇ ਬਣਾ ਕੇ ਬੈਠਿਆ ਕਬਜ਼ਾ ਕਰਕੇ ਬੈਠਿਆ ਮੈਂ ਇਹ ਕਹਿਣਾ ਉੱਥੇ ਚਰਚ ਬਣਿਆ ਹੋਵੇ ਉੱਥੇ ਕੁਝ ਵੀ ਬਣਿਆ ਹੋਵੇ ਸਾਨੂੰ ਉਸ ਚੀਜ਼ ਨਾਲ ਕੋਈ ਮਤਲਬ ਨਹੀਂ ਸਾਡੀ ਜ਼ਮੀਨ ਜਿਹੜੀ ਹੈਗੀ ਆ ਇਸ ਕਿਸਾਨ ਦੀ ਖਾਲੀ ਖਰਾਕੇ ਸਾਨੂੰ ਸਪਰਦ ਕੀਤੀ ਜਾਵੇ ਅੱਜ ਦਾ ਟਾਈਮ ਪ੍ਰਸ਼ਾਸਨ ਨੇ ਸਾਰੇ ਆਰਡਰ ਪਾਸ ਨੇ ਇਹਨਾਂ ਕੋਲ ਸਾਰੇ ਆਰਡਰਾਂ ਦੀਆਂ ਕਾਪੀਆਂ ਐ ਪ੍ਰਸ਼ਾਸਨ ਅੱਜ ਦਾ ਟਾਈਮ ਦਿੰਦਾ ਕਿ ਅੱਜ ਅਸੀਂ ਨਾਪ ਤੋਲ ਕਰਕੇ ਤੁਹਾ ਪ੍ਰਸ਼ਾਸਨ ਅੱਜ ਵੀਰ ਕੁੜੀਆਂ ਦੇ ਉੱਤਰਿਆ ਹੋਇਆ। ਲਖਵੀਰ ਜੀ ਅ ਅਡਰੈਸ ਕਰਨਗੇ ਕੀ ਮਾਮਲਾ ਹੈਗਾ ਸਾਰਾ ਕੁਝ। ਅ ਅੱਜ ਅਸੀਂ ਸਾਰੇ ਜਥੇਬੰਦੀਆਂ ਆਈਆਂ ਨੇ ਅ ਉਦਾਸੀ ਜੀ ਅੰਮ੍ਰਿਤਸਰ ਤੋਂ ਆਏ ਨੇ। ਅਸੀਂ ਇਸ ਲਈ ਆਏ ਆ ਕਿ ਲਖਵੀਰ ਦੇ ਨਾਲ ਪਿਛਲੀ ਵਾਰੀ ਜਿਹੜੀ ਕੁੱਟਮਾਰ ਹੋਈ ਆ ਜਾਂ ਹੋਰ ਕੁਝ ਹੋਇਆ ਉਹ ਨਾ ਹੋਵੇ। ਤੇ ਅੱਜ ਵੀ ਪ੍ਰਸ਼ਾਸਨ ਐਸ ਐਚਓ ਸਾਹਿਬ ਕਹਿੰਦੇ ਜੀ ਸਾਡੇ ਕੋਲ ਕੋਈ ਅਪਡੇਟ ਨਹੀਂ ਹੈਗੀ। ਪ੍ਰਸ਼ਾਸਨ ਨੇ ਸਾਨੂੰ 9:30 ਦਾ ਟਾਈਮ ਦਿੱਤਾ 10:00 ਵਜਣ ਵਾਲੇ ਆ 10:00 11:00 ਵਜਣ ਵਾਲੇ ਆ। ਪ੍ਰਸ਼ਾਸਨ ਵੱਲੋਂ ਕੋਈ ਅਪਡੇਟ ਨਹੀਂ ਹੈਗੀ। ਅੱਜ ਮਤਲਬ ਪ੍ਰਸ਼ਾਸਨ ਫੇਰ ਗੋਲੀਆਂ ਤੇ ਉਤਰ ਆਇਆਗਾ ਹੁਣ ਜੇ ਪ੍ਰਸ਼ਾਸਨ ਦੇਖੋ ਕੋਰਟ ਵੱਲੋਂ ਆਰਡਰ ਨੇ ਮਾਨਿਓ ਕੋਰਟ ਦੇ ਆਰਡਰ ਨੇ ਜੇ ਕੋਰਟ ਦੇ ਆਰਡਰ ਆਪਣਾ ਪ੍ਰਸ਼ਾਸਨ ਨਹੀਂ ਪਰਸੀਊ ਕਰ ਸਕਦਾ ਫਿਰ ਪ੍ਰਸ਼ਾਸਨ ਸਾਨੂੰ ਲਿਖਤੀ ਚ ਦੇ ਰਹੇ ਅਸੀਂ ਜਥੇਬੰਦੀਆਂ ਬੁਲਾ ਲੈਣੇ ਆ ਫਿਰ ਪ੍ਰਸ਼ਾਸਨ ਸਾਨੂੰ ਇਹ ਨਾ ਕਵੇ ਵੀ ਗੱਲ ਨੂੰ ਟਕਰਾ ਹੋ ਗਿਆ ਅਸੀਂ ਨਹੀਂ ਚਾਹੁੰਦੇ ਅਸੀਂ ਤਾਂ ਚਾਹਨੇ ਪ੍ਰਸ਼ਾਸਨ ਆਪਣੀ ਡਿਊਟੀ ਕਰੇ ਪਰ ਪ੍ਰਸ਼ਾਸਨ ਆਪਣੀ ਡਿਊਟੀ ਤੋਂ ਪਘੋੜਾ ਅਸੀਂ ਕਰੀਏ ਕੀ ਕੱਲ ਮਹਿਰੂ ਨੇ ਜਿਹੜਾ ਉਹ ਮਹਿਰੂ ਵਾਲਾ ਮਾਮਲਾ ਹੁੰਦਾ ਲੋਕੀ ਕਹਿੰਦੇ ਮਹਿਰੂ ਨੇ ਐ ਕਰਤਾ ਉਹ ਕਰਤਾ ਮਹਿਰੂ ਪ੍ਰਸ਼ਾਸਨ ਦੇ ਕੋਲ ਬੇਨਤੀਆਂ ਕਰਦਾ ਰਿਹਾ ਜੇ ਪਰ ਮੈਂ ਪੂਰਾ ਕਰਦਾ ਮੈਂ ਰੋ ਪ੍ਰਸ਼ਾਸਨ ਦੇ ਕੋਲ ਬੇਨਤੀਆਂ ਕਰਦਾ ਰਿਹਾ ਪੰਜ ਸਾਲ ਤੋਂ ਬੇਨਤੀਆਂ ਕਰਦਾ ਰਿਹਾ ਉਹਨੇ ਮਾਰਦੇ ਨੇ ਇੱਕ ਚਬੀਆਂ ਕਿਉਂਕਿ ਪ੍ਰਸ਼ਾਸਨ ਆਪਣੀ ਡਿਊਟੀ ਦੇ ਪੂਰਾ ਨਹੀਂ ਸੀ ਹੁਣ ਵੀ ਅਸੀਂ ਹੱਥ ਜੋੜ ਕੇ ਬਾਰ ਬਾਰ ਬੇਨਤੀ ਕਰਦੇ ਆਂ ਪ੍ਰਸ਼ਾਸਨ ਚੱਲੇ ਇਸ ਗਰੀਬ ਕਿਸਾਨ ਦੀ ਜ਼ਮੀਨ ਜਿਹੜੀ ਆ ਪਮਾਇਸ਼ ਕਰਕੇ ਖਾਲੀ ਕਰਾ ਕੇ ਦੇ ਦੇਵੇ ਅਸੀਂ ਆਪਣੇ ਘਰ ਨੂੰ ਜਾਈਏ ਕਿਆ ਨਹੀਂ ਹੋਈ ਜੀ ਇਹ ਜੋ ਹੋਇਆ ਇਹ ਸਿਸਟਮ ਦਾ ਫੇਲੀਅਰ ਹੈ ਜਿਸੰਬਰ ਹੋਣਾ ਚਾਹੀਦਾ ਸੀ ਕੰਮ ਸਾਰਾ ਇੱਕ ਤੇ ਕਿਸੇ ਜ਼ਮੀਨ ਤੇ ਨਜਾਇਜ਼ ਕਬਜ਼ਾ ਕੀਤਾ ਫਿਰ ਉਹਨੂੰ ਮਾਰਿਆ ਕੁੱਟਿਆ ਫਿਰ ਉਸੇ ਤੇ ਕੇਸ ਕਰਵਾਏ ਔਰ ਪ੍ਰਸ਼ਾਸਨ 6 ਮਿੰਟ ਗੋਲੀਆਂ ਕਰ ਰਿਹਾ ਉਹ ਸਾਡੇ ਸਿੰਘ ਸਰ ਸਟੈਂਡ ਬਾਈਟ ਨੇ ਜੇ ਇਹ ਨਹੀਂ ਕਰਦੇ ਫਿਰ ਜੋ ਅਸੀਂ ਆਪਣੇ ਹਿਸਾਬ ਨਾਲ ਕਰਾਂਗੇ ਫਿਰ ਉਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੈ ਸਾਡੀ ਨਹੀਂ ਹੈ ਅਸੀਂ ਚਾਹਦੇ ਨਹੀਂ ਅਸੀਂ ਚਾਹਣਾ ਹੈ ਸ਼ਾਂਤੀ ਨਾਲ ਕੰਮ ਹੋਵੇ ਅਸੀਂ ਕੋਈ ਇਲੀਗਲ ਮੰਗ ਪੇ ਕਰ ਨਹੀਂ ਰਹੇ ਜਿਹਦੀ ਜ਼ਮੀਨ ਨੂੰ ਵਾਪਸ ਕੀਤੀ ਜਾਵੇ ਤੇ ਬਾਕੀ ਦੀ ਗੱਲ ਜਿਹੜੀ ਹੈ ਉਹ ਬਾਅਦ ਚੋਂ ਕਰਦੇ ਇੱਕ ਦੋ ਦੇਖੀ ਕਰਦੇ ਕਿ ਨਹੀਂ ਆਗੇ ਜੇ ਨਹੀਂ ਕਰਦੇ ਪਰ ਆਪਣੀ ਗੱਲ ਅਸੀਂ ਆਪਣੇ ਤਰੀਕੇ ਨਾਲ ਕਰਾਂਗੇ ਸਭ ਤੋਂ ਪਹਿਲਾਂ ਮੀਡੀਆ ਦਾ ਬਹੁਤ-ਬਹੁਤ ਧੰਨਵਾਦੀ ਬਹੁਤ ਸ਼ਾਰਟ ਨੋਟਿਸ ਤੇ ਤੁਸੀਂ ਸਾਰੇ ਜੁੜੇ ਹੋਗੇ ਹੋ ਹੁਣ बार-बार ਪ੍ਰਸ਼ਾਸਨ ਜਿਹੜਾ ਹੈਗਾ ਗੋਲੀਆਂ ਦੇਣ ਤੇ ਉੱਤਰਿਆ ਹੋਇਆ ਪਿਛਲੇ 6 ਮਹੀਨਿਆਂ ਤੋਂ ਸੀ ਇਹ ਇਹ ਸਮਾਂਮਲੇ ਦੇ ਵਿੱਚ ਠੀਕ ਹੈ ਠੀਕ ਹੈ ਨਹੀਂ ਬਿਲਕੁਲ ਠੀਕ ਹੈ ਲੱਖਾ ਸਵੇਰ ਦਾ ਅ ਤਹਿਸੀਲ ਬੈਠਿਆ ਹੋਇਆ ਅੱਜ ਪ੍ਰਸ਼ਾਸਨ ਨੇ ਆਪ ਕਹਿਆ ਹਰ ਸੀਗਾ ਕਿ ਅੱਜ ਦਾ ਟਾਈਮ ਹੈ ਪ੍ਰਸ਼ਾਸਨ ਨੂੰ ਮੰਨਤੀ ਕਰਵਾ ਕੇ ਜਗ੍ਹਾ ਖਾਲੀ ਕਰਵਾ ਕੇ ਦੇਏਗਾ ਜਿਹੜੀ ਅਖੋਤੀ ਪਾਸਟਰ ਬਰਜਿੰਦਰ ਬਲਾਤਕਾਰੀ ਕਬਜ਼ਾ ਕਰਕੇ ਬੈਠਿਆ ਹੋਇਆ ਗਰੀਬ ਕਿਸਾਨ ਲਖਵੀਰ ਸਿੰਘ ਲੱਖਾ ਦੀ ਹੁਣੇ ਅਸੀਂ ਪ੍ਰਸ਼ਾਸਨ ਕੋਲ ਜਾ ਕੇ ਆਏ ਹੈਗੇ ਆ ਦੁਬਾਰਾ ਪ੍ਰਸ਼ਾਸਨ ਨੂੰ ਬੇਨਤੀ ਕਰਕੇ ਆਏ ਹੈਗੇ ਆ ਪ੍ਰਸ਼ਾਸਨ ਜਿਹੜੀਆਂ ਹੈਗੀਆਂ ਲਗਾਤਾਰ ਗੋਲੀਆਂ ਦੇਣ ਤੋਂ ਬਾਅਦ ਹੁਣ ਪ੍ਰਸ਼ਾਸਨ ਮੰਨਿਆ ਹੈਗਾ ਆਪਣਾ ਲਾਮ ਲਸ਼ਕਰ ਲੈ ਕੇ ਪਹੁੰਚ ਰਹੇ ਨੇ ਮਾਮਲਾ ਅਪਡੇਟ ਕਰਦਾ ਮਾਮਲਾ ਕੀ ਹੈਗਾ ਹਾਂ ਠੀਕ ਹੈ ਠੀਕ ਹੈ ਅਖੋਤੀ ਪਾਸਟਰ ਜਿਹੜਾ ਹੈਗਾ ਬਲਜਿੰਦਰ ਬਲਾਤਕਾਰੀ ਉਸ ਨੇ ਇੱਕ ਕਿਸਾਨ ਦੀ ਜ਼ਮੀਨ ਜਿਹੜੀ ਆ ਕਬਜ਼ਾ ਕੀਤੀ ਹੋਈ ਸੀ ਪਿਛੇ قبضہ ਕਰਕੇ ਉਸ ਤੇ ਇੱਕ ਢਾਂਚਾ ਬਣਾਇਆ ਹੋਇਆ ਸੀਗਾ ਚੜਾਉਂਦਾ ਘੋਟੀ ਡੇਰਾ ਇਹਨੂੰ ਮੈਂ ਚਰਚ ਨਹੀਂ ਕਵਾਂਗਾ ਇਹ ਪਾਸਟਰ ਦਾ ਡੇਰਾ ਹੈਗਾ ਜੀ ਇਹ ਕਿਸਾਨ ਦੇ तकरीबन तकरीबन 18 ਤੋਂ 20 ਮਰਲੇ ਜਿਹੜੇ ਹੈਗੇ ਆ قبضہ ਕਰਕੇ ਬੈਠਾ ਹੋਇਆ ਸੀਗਾ 2017